ਅਮਰੀਕਾ ਦੇ ਫਰੈਜ਼ਨੋ ਸ਼ਹਿਰ, ਜਿਸ ਨੂੰ ਪੰਜਾਬੀਆਂ ਦੀ ਸੰਘਣੀ ਵਸੋਂ ਕਰਕੇ ਮਿੰਨੀ ਪੰਜਾਬ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਕੋਈ ਅਜਿਹਾ ਮੇਲਾ ਨਹੀਂ ਜਿਹੜਾ ਫਰੈਜ਼ਨੋ ਵਿੱਚੋਂ ਨਾ ਲੱਗਦਾ ਹੋਵੇ। ਲੰਘੇ ਦਿਨੀ ਪੰਜਾਬਣ ਮੁਟਿਆਰਾਂ ਵੱਲੋਂ ਤੀਆਂ ਦਾ ਸਾਲਾਨਾ ਮੇਲਾ ਬੜੀ ਸ਼ਾਨੋ ਸ਼ੌਕਤ ਨਾਲ ਫਰੈਜ਼ਨੋ ਦੇ ਖੂਬਸੂਰਤ ਗੋਲਫ ਕੋਰਸ ਵਿੱਚ ਮਨਾਇਆ ਗਿਆ, ਜਿੱਥੇ ਵੱਡੀ ਗਿਣਤੀ ਵਿੱਚ ਮੁਟਿਆਰਾਂ ਨੇ ਪਹੁੰਚ ਕੇ ਲਾਈਵ ਬੋਲੀਆਂ ਰਾਹੀਂ ਗਿੱਧਾ ਪਾ ਕੇ ਅੰਬਰੀ ਧੂੜ ਚੜਾ ਦਿੱਤੀ। ਮੇਲੇ ਵਿੱਚ ਫ੍ਰੀ ਐਂਟਰੀ ਸੀ, ਫ੍ਰੀ ਫੂਡ ਦਾ ਮੁਟਿਆਰਾਂ ਨੇ ਖੂਬ ਲੁਤਫ ਲਿਆ। ਮੇਲੇ 'ਚ ਲੱਗੇ ਸਟਾਲਾਂ ਤੋਂ ਮੁਟਿਆਰਾਂ ਨੇ ਖੂਬ ਖਰੀਦੋ ਫਰੋਖਤ ਵੀ ਕੀਤੀ। ਇਹ ਪਾਰਕ ਬਹੁਤ ਸੁੰਦਰ ਝੀਲ ਦੇ ਕਿਨਾਰੇ ਬਣਿਆ ਹੋਇਆ। ਇਸ ਮੌਕੇ ਫੌਜੀ ਤੇ ਡੀਜੇ ਨੇ ਸਭ ਨੂੰ ਖੂਬ ਨਚਾਇਆ। ਮੇਲੇ 'ਚ ਲੱਗੇ ਫੋਟੋ ਬੂਥ ਵੀ ਹਰੇਕ ਦਾ ਧਿਆਨ ਖਿੱਚ ਰਹੇ ਸਨ। ਕੁਝ ਬੀਬੀਆਂ ਨੇ ਮੇਲੇ ਦੇ ਸੰਬੰਧ ਵਿੱਚ ਜਾਣਕਾਰੀ ਦਿੰਦੇ ਦੱਸਿਆ ਕਿ ਪਿਛਲੇ ਕਈ ਸਾਲਾਂ ਤੋਂ ਇਹ ਮੇਲਾ ਲਗਾਤਾਰ ਫਰੈਜ਼ਨੋ ਵਿਖੇ ਲਗਾਇਆ ਜਾ ਰਿਹਾ ਅਤੇ ਹਰ ਸਾਲ ਮੁਟਿਆਰਾਂ ਵੱਧ ਚੜ੍ਹ ਕੇ ਇਸ ਮੇਲੇ ਵਿੱਚ ਸ਼ਿਰਕਤ ਕਰਦੀਆਂ ਨੇ। ਉਹਨਾਂ ਕਿਹਾ ਕਿ ਇਹ ਮੇਲਾ ਕਰਵਾਉਣ ਦਾ ਸਾਡਾ ਮੁੱਖ ਉਦੇਸ਼ ਸਾਡੀ ਨਵੀਂ ਪੀੜ੍ਹੀ ਨੂੰ ਸਾਡੇ ਵਿਰਸੇ ਅਤੇ ਸੱਭਿਆਚਾਰ ਨਾਲ ਜੋੜਨਾ। ਇਸ ਮੌਕੇ ਸੁਖਦੇਵ ਸਿੰਘ ਸਿੱਧੂ ਨੇ ਸਮੂਹ ਪ੍ਰਬੰਧਕਾਂ ਨੂੰ ਵਧਾਈ ਦਿੱਤੀ। ਅਖੀਰ ਅਮਿੱਟ ਪੈੜਾਂ ਛੱਡਦਾ ਹੋਇਆ ਇਹ ਮੇਲਾ ਯਾਦਗਾਰੀ ਹੋ ਨਿਬੜਿਆ।